ਯਾਰ ਮੈਂ ਕੈਸ਼ ਖਿੱਚ ਕੇ।
ਤੇਈ ਫਰਵਰੀ ਨੂੰ ਇੱਕ ਨੋਟੀਫਿਕੇਸ਼ਨ, ਇੱਕ ਨੋਟਿਸ ਇਸ਼ੂ ਕੀਤਾ ਹੈ ਮਿਊਨਿਸਪਲ ਕਾਰਪੋਰੇਸ਼ਨ ਨੇ ਕਿ ਸਤਾਈ ਤਰੀਕ ਨੂੰ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਦੀ VOTING ਹੋਏਗੀ। ਸਾਨੇ ਇਹ ਚੈਲੰਜ ਕੀਤਾ ਸੀਗਾ ਕਿ ਸੁਪਰੀਮ ਕੋਰਟ ਦੇ ਆਰਡਰ ਦੇ ਹਿਸਾਬ ਨਾਲ ਜਿਹੜੀ ਮੇਅਰ ਦੀ ਇਲੈਕਸ਼ਨ ਹੈ, ਉਹ ਉਹਨਾਂ ਨੇ ਡਿਕਲੇਅਰ ਕਰਤਾ ਸੀਗਾ ਦੂਜਾ ਮੇਅਰ, ਤੇ ਸਾਰੀ ਮੀਟਿੰਗ ਰੱਦ ਹੋ ਚੁੱਕੀ ਹੈ। ਤੇ ਹੁਣ ਜਿਹੜੀ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਇਲੈਕਸ਼ਨ ਹੈ, ਉਹ ਫਿਰ ਤੋਂ ਸ਼ੁਰੂ ਹੋਏਗੀ। ਫਰੈਸ਼ ਨੋਮੀਨੇਸ਼ਨ ਪੇਪਰ ਫਾਈਲ ਹੋਣਗੇ, ਕਿਉਂਕਿ ਇਲੈਕਸ਼ਨ ਦਾ ਮਤਲਬ ਸਿਰਫ VOTING ਨਹੀਂ ਹੈ। ਇਹ ਸ਼ੁਰੂ ਤੋਂ ਸ਼ੁਰੂ ਹੋਏਗੀ ਹੁਣ ਕਿ ਨੋਮੀਨੇਸ਼ਨ ਪੇਪਰ ਆਣਗੇ, ਸਕਰੂਟਨੀ ਹੋਏਗੀ, ਰਿਜੈਕਸ਼ਨ ਹੋਏਗੀ, ਵਿਡਰਾਲ ਹੋਏਗੀ, ਉਹਦੇ ਬਾਅਦ VOTING ਹੋਏਗੀ। ਸੋ ਇਹ ਆਪਾਂ ਨੇ ਚੈਲੰਜ ਕੀਤਾ ਸੀਗਾ ਕਚਹਿਰੀ ਦੇ ਅੰਦਰ ਅੱਜ। ਇਸ ਤੇ ਆਰਗੂਮੈਂਟਸ ਹੋ ਚੁੱਕੀਆਂ। ਦੋ ਵਜੇ ਕੇਸ ਜੱਜ ਸਾਹਿਬ ਨੇ ਰੱਖਿਆ ਹੈ। ਜੱਜ ਸਾਹਿਬ ਨੇ ਵੈਸੇ ਤਾਂ ਕਹਿਤਾ ਸੀਗਾ ਕਿ ਜੀ ਮੈਂ ਇਹ ਨੋਟੀਫਿਕੇਸ਼ਨ, ਇਹ ਨੋਟਿਸ ਨੂੰ ਸਟੇ ਕਰ ਰਿਹਾ, ਪਰ ਫਿਰ ਮਿਊਨਿਸਪਲ ਕਾਰਪੋਰੇਸ਼ਨ ਦੇ ਤਰਫ ਤੋਂ ਵਕੀਲ ਇਹ ਆਇਆ ਕਿ ਜੀ ਤੁਸੀਂ ਇਹਨੂੰ ਸਟੇ ਨਾ ਕਰੋ, ਆਪਾਂ ਫਰੈਸ਼ ਨੋਟਿਸ ਲਿਆਵਾਂਗੇ। ਔਨ ਫਰੈਸ਼ ਨੋਟਿਸ ਇਹ ਲਿਆਵਾਂਗੇ ਕਿ ਤਿੰਨ ਦਿਨ ਦੀ ਨੋਮੀਨੇਸ਼ਨ ਫਾਈਲ ਕਰਨ, ਉਹਦੇ ਬਾਅਦ ਸਾਰਾ ਪ੍ਰੋਸੀਜਰ ਫਿਰ ਤੋਂ ਹੋਏ ਰੈਗੂਲੇਸ਼ਨਸ ਦੇ ਹਿਸਾਬ ਨਾਲ, ਔਰ ਫਿਰ ਇਲੈਕਸ਼ਨ ਹੋਲਡ ਕਰਦਾ ਕਰ ਲਾਂਗੇ। ਕਿਉਂਕਿ ਸਾਡਾ ਮੇਨ ਪਲੀ ਇਹੀ ਸੀਗਾ ਕਿ ਇਹਨਾਂ ਨੇ ਜਿਹੜੀ ਚੀਜ਼ ਕਰ ਰਹੇ ਹੈ, ਬਿਲਕੁਲ ਜਲਦਬਾਜ਼ੀ ਚ ਕਰ ਰਹੇ ਹੈ, because ਇਹਨਾਂ ਦੇ ਤਿੰਨ ਕਾਉਂਸਲਰ ਜਿਹੜੇ ਹੈਗੇ ਆ, ਇਹ ਇਹਨਾਂ ਨੂੰ ਤੋੜ ਕੇ ਲਿਜਾ ਚੁੱਕੇ ਨੇ। ਸੋ ਇਹ ਸਾਡਾ ਕੇਸ ਸੀਗਾ। ਹੁਣ ਦੋ ਵਜੇ ਕੇਸ ਰੱਖਿਆ ਹੋਇਆ ਹੈ, ਦੋ ਵਜੇ ਕੇਸ ਰੱਖਿਆ ਹੋਇਆ ਹੈ, ਜਿਸ 'ਚ ਮਿਊਨਿਸਪਲ ਕਾਰਪੋਰੇਸ਼ਨ ਨੇ ਇਹ ਕਹਿਤਾ ਹੈ ਕਿ ਜੀ ਇਹ ਨੋਟਿਸ ਆਪਾਂ ਵਾਪਸ ਲੈ ਰਹੇ ਹਾਂ। ਜੇ ਨਹੀਂ ਲੈਣਗੇ ਤਾਂ ਕਚਹਿਰੀ ਨੇ ਕਹਿ ਦਿਆ ਕਿ ਹਮ ਇਹਨੂੰ ਸਟੇ ਕਰ ਰਹੇ ਹਾਂ।
ਹੁਣ ਇਹ ਤਾਂ Kuldeep mayor ਕਿੱਥੇ ਹੈ?
Thank you.
ਇਸ ਚੀਜ਼ ਦਾ ਸਵਾਲ ਵੀ ਪੁੱਛਿਆ ਗਿਆ।
ਕੁਲਦੀਪ ਮੇਅਰ ਨੇ, ਜਿਹੜੇ ਕੁਲਦੀਪ ਮੇਅਰ ਹੈਗਾ, ਉਹਨੇ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਅੱਜ ਕਾਰਪੋਰੇਸ਼ਨ ਨੂੰ ਇਹ ਕਹਿ ਕੇ ਕਿ ਜੀ ਮੈਨੂੰ ਫਾਰਮਲੀ ਤੁਸੀਂ ਮੇਅਰ ਦੀ ਕੁਰਸੀ ਦੇ ਉੱਪਰ ਤੁਸੀਂ ਬਿਠਾਣਾ ਹੈ, ਮੈਨੂੰ ਅੱਜ ਤੱਕ ਉਹ ਹੋਇਆ ਨਹੀਂ ਹੈ, ਇਹ ਗੱਲ ਹੋਈ ਨਹੀਂ ਹੈ ਅੱਜ ਤੱਕ, ਔਰ ਮੈਂ ਇਲੈਕਸ਼ਨ ਕੰਡਕਟ ਕਰਨਾ ਹੈ, ਮੈਂ ਪ੍ਰੀਜ਼ਾਈਡਿੰਗ ਆਫਸਰ ਹਾਂ, ਨਾ ਮੇਰੇ ਨਾਲ ਕੋਈ ਗੱਲਬਾਤ ਕਰੀ ਜਾ ਰਹੀ ਹੈ, ਨਾ ਮੈਨੂੰ ਤੁਸੀਂ ਮੇਅਰ ਦੀ ਪੋਸਟ ਦੇ ਉੱਪਰ ਬਿਠਾਇਆ ਅੱਜ ਤੱਕ, ਔਰ ਤੁਸੀਂ ਮੇਰੀ ਇਲੈਕਸ਼ਨ ਉਹ ਕਰ ਰਹੇ ਹੋ। ਤੇ ਉਹਨੇ ਰਿਪਰੈਜ਼ੈਂਟੇਸ਼ਨ ਇਹ ਦਿੱਤੀ ਹੈ ਅੱਜ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿ ਫਾਰਮੈਲਿਟੀ ਇਹ ਜਿਹੜੀ ਹੈ ਮੈਨੂੰ ਮੇਅਰ ਦੀ ਕੁਰਸੀ ਦੇ ਉੱਪਰ ਬਿਠਾਉਣ ਦੀ, ਉਹ ਪੂਰੀ ਕੀਤੀ ਜਾਵੇ, ਫਿਰ ਇਲੈਕਸ਼ਨ ਹੋਣਗੇ ਡਿਪਟੀ ਮੇਅਰ ਔਰ senior deputy mayor. Thank you.
ਕੀ ਪ੍ਰਸਤਾਵ ਜਿਹੜਾ ਹੈਗਾ ਉਹ ਦਿੱਤਾ ਅ,
ਦੇਖੀਏ, ਅੱਜ ਜਿਹੜਾ ਅਸੀਂ ਨੋਟੀਫਿਕੇਸ਼ਨ ਚੈਲੰਜ ਕੀਤੀ ਸੀ ਡੀਸੀ ਸਾਹਿਬ ਦੀ, ਤੇ after lengthy arguments the court was of this opinion, court ਇਸ ਓਪੀਨੀਅਨ ਦੇ ਸੀਗੇ, ਆਨਰੇਬਲ ਕੋਰਟ ਹੈਡ ਸੈਡ ਕਿ ਅਸੀਂ ਜਿਹੜਾ ਡੀਸੀ ਸਾਹਿਬ ਦੀ ਨੋਟੀਫਿਕੇਸ਼ਨ ਹੈ ਉਹਨੂੰ ਸਟੇ ਕਰ ਦਾਂਗੇ। ਉਹਦੇ ਤੇ ਇੱਕ ਪ੍ਰਸਤਾਵ ਦਿੱਤਾ ਗਿਆ ਹੈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਦਾ ਕਿ ਅਸੀਂ ਇੱਕ ਨਵੀਂ ਪਟੀਸ਼ਨ, ਇੱਕ ਨਵੀਂ ਨੋਟੀਫਿਕੇਸ਼ਨ ਕੱਢ ਦਾਂਗੇ, ਜਿਸ ਤੋਂ ਪ੍ਰੋਸੈਸ ਸਾਰਾ A to Z ਸ਼ੁਰੂ ਹੋਏਗਾ, ਵਿਦ ਨੋਮੀਨੇਸ਼ਨ, ਸਕਰੂਟਨੀ, ਉਹ ਸਾਰਾ ਪ੍ਰੋਸੈਸ ਸ਼ੁਰੂ ਹੋਏਗਾ। ਤੇ ਇਸ ਪ੍ਰਸਤਾਵ ਨੂੰ ਕੋਰਟ ਨੇ ਕੰਸੀਡਰ ਕੀਤਾ ਹੈ ਤੇ ਹੁਣ ਸੁਣਵਾਈ ਦੋ ਵਜੇ ਲਈ ਰੱਖ ਦਿੱਤੀ ਗਈ ਹੈ। ਤੇ ਦੋ ਵਜੇ ਹੁਣ ਇਸ ਤੇ ਹੋਏਗਾ ਕਿ ਜਾਂ ਤਾਂ ਕੋਈ ਨਵਾਂ ਨੋਟੀਫਿਕੇਸ਼ਨ ਆਏਗੀ ਜਾਂ ਤਾਂ ਪੁਰਾਣੇ ਨੋਟੀਫਿਕੇਸ਼ਨ ਨੂੰ ਸਟੇ ਕਰਕੇ ਇਹ ਮਾਮਲਾ ਅੱਗੇ ਵਧੂਗਾ।
ਮੇਰੇ ਸੀਨੀਅਰ ਡਿਪਟੀ ਮੇਅਰ ਦੀ ਗੱਲਬਾਤ ਹੋਈ ਹੈ, ਕੀ ਨਤੀਜਾ ਨਿਕਲ ਪਾਇਆ ਫਿਲਹਾਲ?
ਦੇਖੋ, ਇਹ ਅੱਜ ਸਟੇ ਹੋ ਰਿਹਾ ਸੀਗਾ ਜਿਹੜਾ ਨੋਟਿਸ ਹੈ ਤੇਈ ਜਨਵਰੀ ਵਾਲਾ, ਤੇਈ ਜਨਵਰੀ ਵਾਲਾ ਨੋਟਿਸ ਸਟੇ ਹੋ ਰਿਹਾ ਸੀਗਾ, ਲੇਕਿਨ ਫਿਰ ਇੱਕ ਪ੍ਰਪੋਜ਼ਲ ਦਿੱਤੀ ਹੈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕਿ ਅਸੀਂ ਇਸ ਨੂੰ ਅ, ਨਵਾਂ ਨੋਟਿਸ ਕੱਢ ਦਿੰਦੇ ਹਾਂ ਤੇ ਸਾਰਾ ਇਲੈਕਸ਼ਨ ਦਾ ਪ੍ਰੋਸੈਸ ਦੁਬਾਰਾ ਤੋਂ ਸ਼ੁਰੂ ਹੋਏਗਾ। ਤੇ ਇੱਕ ਅ, ਕੁਲਦੀਪ ਕੁਮਾਰ ਜਿਹੜੇ ਸਾਡੇ ਮੇਅਰ ਹੈ, ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਅ, ਨੂੰ ਐਡਮਿਨਿਸਟ੍ਰੇਸ਼ਨ ਨੂੰ ਕਿ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ, ਉਹ ਕਹਿੰਦਾ ਹੈ ਕਿ ਜਿਹੜੀ ਬਾਕੀ ਪੋਸਟਾਂ ਰਹਿ ਗਈਆਂ ਬਿਯੋਂਡ ਮੇਅਰ, ਉਹਨਾਂ ਦਾ ਇਲੈਕਸ਼ਨ ਦੁਬਾਰਾ ਹੋਏਗਾ ਐਜ਼ ਪਰ ਦਾ ਰੈਗੂਲੇਸ਼ਨਸ। ਤੇ ਜੇ ਕੋਰਟ ਇਹ ਫੈਸਲਾ ਕਰਦੀ ਹੈ ਕਿ ਇਲੈਕਸ਼ਨ ਜਿਹੜੇ ਹੈ ਡੀਸੀ ਸਾਹਿਬ ਦੇ ਨੋਟਿਸ ਤੇ ਹੋਏਗਾ ਤੇਈ ਜਨਵਰੀ ਵਾਲੇ, ਤਾਂ ਫਿਰ ਉਹਦੇ ਵਾਸਤੇ ਬੜੀ ਮੁਸ਼ਕਲ ਅ, ਹੋ ਜਾਏਗੀ, ਕਿਉਂਕਿ ਸੁਪਰੀਮ ਕੋਰਟ ਚ ਮੇਅਰ ਪਾਰਟੀ ਸੀਗਾ ਤੇ ਉਹ ਸੁਪਰੀਮ ਕੋਰਟ ਦਾ ਆਰਡਰ ਫਿਰ ਇੰਪਲੀਮੈਂਟ ਨਹੀਂ ਕਰ ਪਾਏਗਾ, ਕਿਉਂਕਿ ਸੁਪਰੀਮ ਕੋਰਟ ਦੇ ਆਰਡਰ ਨੇ ਬੜਾ ਕਲੀਅਰਲੀ ਪੈਰਾ ਚੁਤਾਲੀ ਚ ਕਿਹਾ ਹੈ ਕਿ ਜਿਹੜੇ ਬਾਕੀ ਇਲੈਕਸ਼ਨਸ ਹੈ, ਉਹ ਰੈਗੂਲੇਸ਼ਨਸ ਨਾਲ in accordance with the law ਹੋਣਗੇ। That means election ਦਾ ਪੂਰਾ process, right from the filing of nominations, scrutiny of nominations, ਉਸ ਤੋਂ ਬਾਅਦ ਵਿਡਰਾਅਲ ਆਫ ਨੋਮੀਨੇਸ਼ਨਸ, ਉਸ ਤੋਂ ਬਾਅਦ ਫਿਰ VOTING, VOTING ਤੋਂ ਬਾਅਦ ਕਾਊਂਟਿੰਗ ਆਫ ਵੋਟਸ, ਫਿਰ ਡੈਕਲੇਰੇਸ਼ਨ ਆਫ ਰਿਜ਼ਲਟ, ਇਹ ਸਾਰਾ ਪ੍ਰੋਸੈਸ ਦੁਬਾਰਾ ਹੋਏਗਾ as per para forty-four of the Supreme Court। ਤੇ ਅ, ਇਹ ਗੱਲ ਨੂੰ ਸੁਣ ਕੇ ਅ, ਜਿਹੜੀ ਕੋਰਟ ਹੈ, ਉਹਨੇ ਐਪਰੀਸ਼ੀਏਟ ਕੀਤਾ ਇਹ ਆਰਗੂਮੈਂਟ ਤੇ ਉਸ ਤੋਂ ਬਾਅਦ ਕੋਰਟ ਨੇ ਮੈਟਰ ਸਟੇ ਕਰਨ ਵਾਸਤੇ ਕਿਹਾ, ਨੋਟਿਸ ਨੂੰ ਸਟੇ ਕਰਨ ਵਾਸਤੇ ਕਿਹਾ। ਤੇ ਨੋਟਿਸ ਸਟੇ ਕਰਨ ਤੇ ਫਿਰ ਅ, ਜਿਹੜੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਐਡਮਿਨਿਸਟ੍ਰੇਸ਼ਨ, ਉਹ ਇਹ ਪ੍ਰਪੋਜ਼ਲ ਲੈ ਕੇ ਆਏ ਹੈ ਕਿ ਅਸੀਂ ਦੋ ਵਜੇ ਆਪਣਾ ਜਵਾਬ ਦੇਵਾਂਗੇ, ਤਾਂ we will start the whole process once again।
ਯਾਨੀ ਕਿ ਹੁਣ ਨਵੀਆਂ ਤਰੀਕਾਂ ਐਲਾਨ ਹੋਣ।
ਨਵੀਆਂ ਤਰੀਕਾਂ ਐਲਾਨ ਹੋਣਗੇ, ਨਵਾਂ ਨੋਟਿਸ ਕੱਢਿਆ ਜਾਏਗਾ।
ਇੱਕ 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 ਹੋਰ ਚੀਜ਼ ਦੱਸ ਦਿਓ ਕਿ ਜਿਹੜਾ ਟੀਟਾ ਹੋਰਾਂ ਨੇ ਇਹ ਗੱਲ ਕਿਹਾ ਵੀ ਮੈਨੂੰ ਕੋਈ ਕੁਰਸੀ ਤੇ ਬਿਠਾ ਨਹੀਂ ਰਿਹਾ ਕਰ ਰਿਹਾ, ਇਹ ਕਿਸੇ ਵਿੱਚ ਬੋਲਿਆ ਗਿਆ ਸੀ?
ਇਹ ਅ, ਜ- ਜੱਜ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਸੀਂ ਅ, ਹੁਣ ਤੱਕ ਨਹੀਂ ਆਏ ਹੋ, ਤੇ ਉਹਨੇ ਕਿਹਾ ਵੀ ਮੈਂ ਕੁਝ ਪਰਸਨਲ ਕੰਮ ਤੇ ਸੀਗਾ, ਦੂਸਰਾ ਮੈਨੂੰ ਕਿਹਾ ਹੀ ਨਹੀਂ ਗਿਆ ਕਿ ਆ ਕੇ ਬੈਠ, ਕਿਉਂਕਿ ਆਫੀਸ਼ੀਅਲੀ ਦਾ ਨੋਟੀਫਿਕੇਸ਼ਨ ਜਾਂ ਨੋਟਿਸ ਜੁਆਇਨ ਕਰਨ ਦਾ ਐਡਮਿਨਿਸਟ੍ਰੇਸ਼ਨ ਨੇ ਕੱਢਣਾ ਸੀਗਾ।
ਪਰ ਚੰਡੀਗੜ੍ਹ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਨੋਟੀਫਿਕੇਸ਼ਨ ਵੀ ਦਿੱਤਾ, ਰਿਸੀਵਿੰਗ ਵੀ ਹੈ।
ਜਾਂ ਜਾਂ
ਉਹਨਾਂ ਨੇ ਇੱਕ ਤਰੀਕ ਵੀ ਦਿੱਤੀ ਹੈ ਜਿਸ ਦਿਨ ਉਹਨਾਂ ਨੇ ਕਿਹਾ ਜੁਆਇਨ ਕਰਾਂ ਸੀ, ਲੇਕਿਨ ਫੈਮਿਲੀ ਇਸ਼ੂਜ਼ ਦੇ ਕਾਰਨ ਆਪਣੇ ਬੈਠੇ ਨਹੀਂ, ਕੁਰਸੀ ਤੇ ਆ ਕੇ ਬੈਠੇ ਨਹੀਂ। ਉਹ 'ਚ ਦੋਸ਼ ਕਿਹਦਾ ਆ?
ਨਹੀਂ, ਪਰ ਉਹਨੂੰ ਆਪਣੇ ਆਪ ਥੋੜ੍ਹਾ ਜਾ ਕੇ ਬੈਠਣਗੇ। ਜਦੋਂ ਉਹਨਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਮਿਸ਼ਨਰ ਬੁਲਾਏਂਗੇ, ਉਹਨੂੰ ਲੈਟਰ ਦੇਣਗੇ ਇਨਵੀਟੇਸ਼ਨ ਦਾ, ਉਦੋਂ ਹੀ ਆਉਣਗੇ ਨਾ ਉਹ। ਉਹ ਆਪਣੇ ਆਪ ਨਹੀਂ ਆਪਣੇ ਆਪ ਨਹੀਂ ਚਲੇ ਜਾਣਗੇ, ਕਿਉਂਕਿ ਸੁਪਰੀਮ ਕੋਰਟ ਦਾ ਆਰਡਰ ਹਜੇ ਸਰਟੀਫਾਈਡ ਕਾਪੀ ਵੀ ਬਾਈ ਜਾਂ ਤੇਈ ਤਰੀਕ ਨੂੰ ਆਈ ਹੈ, ਤੇ ਇਸ ਕਰਕੇ ਇਸ ਕਰਕੇ ਥੋੜਾ ਡਿਲੇ ਹੋ ਗਿਆ। ਜਲਦਬਾਜ਼ੀ ਤਾਂ ਡੀਸੀ ਸਾਹਿਬ ਨੇ ਕੀਤੀ ਹੈ। ਉਹ ਚਾਰ ਦਿਨ ਦੇਖੋ, ਸਾਡੇ ਸੈਟੀਸਫੈਕਸ਼ਨ ਦਾ ਕੁਐਸਚਨ ਨਹੀਂ ਹੈ, ਇਹ ਕਾਨੂੰਨ ਦੀ ਪਾਲਣਾ ਕਰਨ ਦਾ ਕੁਐਸਚਨ ਹੈ।
ਜੋ ਅੱਜ ਆਰਗੂਮੈਂਟ
ਮੇ ਬੀ ਸਾਨੂੰ ਜ਼ਿਆਦਾ ਇਹਦਾ ਫਾਇਦਾ ਨਾ ਹੋਵੇ, ਲੇਕਿਨ ਜੋ ਸੁਪਰੀਮ ਕੋਰਟ ਦਾ ਆਰਡਰ ਹੈ, ਉਹ ਤਾਂ properly in letter and spirit implement ਹੋਣਾ ਚਾਹੀਦਾ ਨਾ। ਜੇ ਸਾਨੂੰ ਲੱਗਦਾ ਹੈ ਕਿ ਐਡਮਿਨਿਸਟ੍ਰੇਸ਼ਨ ਸੁਪਰੀਮ ਕੋਰਟ ਦੇ ਆਰਡਰ ਨੂੰ ਪੂਰੀ ਤਰ੍ਹਾਂ ਨਹੀਂ ਮੰਨ ਰਹੀ ਹੈ, ਉਸ ਕਰਕੇ ਅਸੀਂ ਰਿਟ 'ਚ ਆਏ ਹਾਂ। ਇਹਦੇ ਵਿੱਚ ਸਾਡਾ ਫਾਇਦਾ ਜਾਂ ਨੁਕਸਾਨ ਦਾ ਤਾਂ ਕੋਈ ਸਵਾਲ ਨਹੀਂ ਹੈ। ਮੇ ਬੀ ਸਾਡਾ ਮੇ ਬੀ ਸਾਡਾ ਇੰਨਾ ਫਾਇਦਾ ਨਾ ਹੋਵੇ, ਪਰ ਅਗੇਨ ਮੈਂ ਦੁਬਾਰਾ ਕਹਿ ਰਿਹਾ, the question is of implementation of the Supreme Court order in letter and spirit।
Notice वापस ले लिया सर?
ਦੋ ਵਜੇ ਤੋਂ ਬਾਅਦ ਸੁਣਵਾਈ ਹੋਗੀ ਨਾ?
क्या चंडीगढ़ नगर उसने प्रशासन ने नोटिस वापस ले लिया?
ਦੋ ਵਜੇ ਹੋਏਗੇ।
अब- अभी वापस नहीं लिया, दो तारीख को जवाब दे रहे हैं, तो हो सकता है उसमें जवाब में वापस कर लें। ऐसा उन्होंने अश्योरेंस ओरली कोर्ट में दी है।
ਜੀ ਜੀ।